ਦੇਣ ਲਈ ਤੋਰਿਆ। ਜੇ ਕਿਤੇ ਪਰਉਪਕਾਰ ਨਾ ਹੁੰਦਾ ਤੇ ਸਾਈਂ ਬੁੱਲੇ ਸ਼ਾਹ ਲਿਖਦੇ ਨੇ, ਨਾ ਕਹੂੰ ਅਬ ਕੀ ਨਾ ਕਹੂੰ ਕਬ ਕੀ, ਮੈਂ ਤੋ ਬਾਤ ਕਹੂੰ ਤਬ ਕੀ। ਸੋਲਾਂ ਸੌ ਅਠਵੰਜਾ ਤੋਂ ਲੈ ਕੇ ਸਤਾਰਾਂ ਸੌ ਸੱਤ, ਉਣੰਜਾ ਸਾਲ। ਜਦੋਂ ਔਰੰਗਜ਼ੇਬ ਨੂੰ ਇਨਕਾਰ ਪਸੰਦ ਨਹੀਂ ਸੀ, ਜੇ ਉਹ ਕਹਿੰਦਾ ਸੀ ਵੀ ਕੇਵਲ ਅੱਲਾ ਅੱਲਾ ਕਹਿ ਕੇ ਤੁਸੀਂ ਖੁਦਾ ਨੂੰ ਜਪਣਾ, ਕਿਸੇ ਹੋਰ ਨਾਮ ਨਾਲ ਨਹੀਂ, ਤੇ ਲਗਭਗ ਸਾਰੇ ਦਾ ਸਾਰਾ ਹਿੰਦੁਸਤਾਨ ਰਾਮ ਛੱਡ ਕੇ ਅੱਲਾ ਕਹਿਣਾ ਉਹਨਾਂ ਸ਼ੁਰੂ ਕਰ ਦਿੱਤਾ ਸੀ। ਇਹੋ ਜਿਹੀ ਹਾਲਤ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਸਿੱਧਾ ਔਰੰਗਜ਼ੇਬ ਨੂੰ ਚੈਲੰਜ ਕੀਤਾ। ਉਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਰਹੀਮਾ ਕਰੀਮਾ ਅੱਲਾ ਤੋਂ ਗਲੀ, ਜਾਂ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਨਾਹਠ ਸ਼ਬਦਾਂ ਤੇ ਸਤਵੰਜਾ ਸ਼ਲੋਕਾਂ ਵਿੱਚ ਅੱਲਾ ਲਫ਼ਜ਼ ਦੀ ਵਰਤੋਂ ਨਹੀਂ ਕੀਤੀ।